ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ ਫਿਰ। ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ, ਆ ਜਾਓ ਜੀ। ਜਾਂ ਇਦਾਂ ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ ਫਿਰ। ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ, ਆ ਜਾਓ ਜੀ। ਜਾਂ ਇਦਾਂ ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਨਹੀਂ ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ।
ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ, ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ ਫਿਰ। ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ। ਆ ਜਾਓ ਜੀ। ਜਾਂ ਇਦਾਂ ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਜੀ, ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ, ਬਾਈ ਸਿੱਧੂ ਬਾਈ ਖੋ ਲਿਆ, ਬਾਈ ਤੇਰਾ ਨੁਕਸਾਨ ਨਾ ਹੋ ਜੇ। ਜੇ ਮੈਂ ਹੁਣ ਨਹੀਂ ਕਿਸੇ ਨੂੰ ਮਿਲਦਾ ਤਾਂ ਅਗਲਾ ਗੁੱਸੇ ਹੋ ਜਾਂਦਾ। ਮੇਰਾ ਕੀ ਕਸੂਰ ਆ, ਮੈਨੂੰ ਇਹ ਦੱਸੋ ਜੀ। ਤੇ ਇੰਨੀ ਨੈਗੇਟਿਵਿਟੀ ਸੱਚੀ ਮੇਰਾ ਨਾ ਜੀ, ਮੈਂ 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 ਯੂਰਪ ਜਿੱਦੇ ਜਹਾਜ਼ ਚੜ੍ਹਿਆ, ਮੈਂ ਸੱਚੀ ਰੋ ਕੇ ਚੜ੍ਹਿਆ ਵੀ ਯਾਰ ਮੈਂ ਕੀ ਮਾੜਾ ਕਰਤਾ ਕਿਸੇ ਦਾ। ਤੇ ਪਲੀਜ਼ ਤੁਸੀਂ ਮੇਰਾ, ਜਿੰਨੇ ਕੁ ਜਾਣੇ ਤੁਸੀਂ ਇੱਥੇ ਬੈਠੇ ਹੋ, ਪਲੀਜ਼ ਮੇਰਾ ਤੁਸੀਂ ਸਾਥ ਦਿਓ ਭਾਈ ਬਣੇ। ਚੱਕਰ ਇਹ ਹੈ ਜੀ, ਜਦੋਂ ਨੈਗੇਟਿਵਿਟੀ ਫੈਲਦੀ ਹੈ ਨਾ, ਤੇ ਆਪਣੇ ਲੋਕ, ਕੋਈ ਵੀ ਬੰਦਾ ਚਾਹੇ ਮੈਂ ਹੀ ਆ, ਆਪਾਂ ਗਲਤ ਚੀਜ਼ ਜ਼ਿਆਦਾ ਦੇਖਦੇ ਆ, ਸਹੀ ਚੀਜ਼ ਘੱਟ ਦੇਖਦੇ ਆ। ਤੇ ਮੇਰਾ ਜ- ਸੱਚੀ ਜਲੂਸ ਹੀ ਕੱਢਿਆ ਪਿਆ ਪੰਜਾਬ 'ਚ, ਕਦੇ ਕੋਈ ਕਹਿੰਦਾ ਹੈ ਜੀ। ਹਾਂ ਠੀਕ ਹੈ, ਆ ਜਾਓ ਜੀ ਫਿਰ। ਮੇਰੇ ਦਿਲ ਤੇ ਬੋਝ ਜਿਹਾ ਸੀ ਵੀ ਮੈਂ ਗੱਲ ਕਰ ਲਾਂ ਤੁਹਾਡੇ ਨਾਲ, ਤੇ ਮੈਂ ਬਾਈ ਬਣੇ ਸੌਰੀ ਫੀਲ ਨਾ ਕਰਿਓ। ਆ ਜਾਓ ਜੀ। ਜਾਂ ਇਦਾਂ ਮੈਨੂੰ ਨਾ ਜੀ ਰੋਜ਼ ਮਰਾ ਦੀ ਗੱਲ ਹੈ, ਮੈਨੂੰ ਰੋਜ਼ ਧਮਕੀਆਂ ਆਉਂਦੀਆਂ, ਰੋਜ਼ ਰੋਜ਼। ਮੈਨੂੰ ਕਦੇ ਕੋਈ ਕਹਿੰਦਾ, ਸਾਡੇ ਬਰਨਾਲੇ ਦਾ ਇੱਕ ਛੋਟਾ ਜਿਹਾ ਮੁੰਡਾ ਗਾ, ਉਹ ਮੈਨੂੰ ਨਜਾਇਜ਼ ਹੀ ਧਮਕੀਆਂ ਦੇਈ ਜਾਂਦਾ, ਮੈਂ ਤੇਰੀਆਂ ਲੱਤਾਂ ਤੋੜ ਦੂੰ, ਮੈਂ ਤੈਨੂੰ ਮਾਰ ਦੂੰ। ਤੇ ਉਹ ਚੱਕਰ 'ਚ ਹੁਣ ਜੇ ਮੈਂ ਕਿਸੇ ਨੂੰ ਮਿਲਦਾ ਜੀ, ਤਾਂ ਮੈਨੂੰ ਹੁਣ ਕੋਈ ਨਾ ਕੋਈ ਕਹਿ ਦਿੰਦਾ ਬਾਈ।